ਜੀ। ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਤੁਹਾਡੇ ਜਿਹੜੇ ਭੈਣ ਭਾਈਆਂ ਨੂੰ ਇੰਤਜ਼ਾਰ ਸੀ ਕੱਟ ਪੀਸਾਂ ਦਾ ਹਨਾ, ਜਿਨ੍ਹਾਂ ਭੈਣ ਭਾਈਆਂ ਨੂੰ ਨਹੀਂ ਮਿਲਿਆ ਕੱਟ ਪੀਸ, ਅਸੀਂ ਉਹਨਾਂ ਕੋਲੋਂ ਮਾਫੀ ਚਾਹੁੰਦੇ ਹਾਂ। ਤੇ ਅਸੀਂ ਹੁਣ ਉਹਨਾਂ ਵਾਸਤੇ ਕੱਟ ਪੀਸ ਮੰਗਾਏ ਨੇਗੇ। ਪਹਿਲਾਂ ਆਪਣੇ ਕੋਲ ਕੱਟ ਪੀਸ ਆਏ ਤੇ ਦੋ ਮੀਟਰ ਦੇ, ਢਾਈ ਮੀਟਰ ਦੇ, ਤਿੰਨ ਮੀਟਰ ਦੇ, ਤੇ ਅੱਜ ਸਾਡੇ ਕੋਲ ਕੱਟ ਪੀਸ ਆਏ ਨੇ, ਸਾਢੇ ਪੰਜ ਮੀਟਰ ਦੀ ਕੱਟ ਹੋਊਗੀ ਜੀ। ਕੱਪੜਾ ਇਹਦੇ ਵਿੱਚ ਬੇਸ ਬਹੁਤ ਸੋਹਣਾ ਕੱਪੜਾ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਆਹ ਚੈੱਕ ਕਰੋ ਜੀ, ਜਰਮਨ ਸਿਲਕ ਕੱਪੜਾ ਹੋਊਗਾ, ਮਸਲੀਨ ਦੇ ਵਿੱਚ, ਮਖਮਲ ਦੇ ਵਿੱਚ ਹਨਾ। ਸਾਢੇ ਪੰਜ ਤੋਂ ਲੈ ਕੇ ਸੱਤ ਮੀਟਰ ਤੱਕ ਇਹਦੀ ਕੱਟ ਹੋਊਗੀ ਜੀ। ਤੇ ਰੰਗਾਂ ਦੀ ਗੱਲ ਕਰੀਏ, ਬਹੁਤ ਸੋਹਣੇ ਸੋਹਣੇ ਰੰਗ ਨੇ ਜੀ ਇਹ 'ਚ। ਸਾਰੇ ਲਾਈਟ ਰੰਗ, ਗੂੜੇ ਰੰਗ, ਫਿੱਕੇ ਰੰਗ ਮਿਲਣਗੇ ਕਢਾਈਆਂ ਕਰਾ ਕੇ ਹਨਾ। ਬਹੁਤ ਹੀ ਸੋਹਣੇ ਸੋਹਣੇ ਸੂਟ ਬਣਨਗੇ ਜੀ। ਮਾਰਕੀਟਾਂ ਵਿੱਚ ਇਹਦਾ ਰੇਟ ਹੈਗਾ ਦੋ ਸੌ ਰੁਪਏ ਮੀਟਰ, ਤਿੰਨ ਸੌ ਰੁਪਏ ਮੀਟਰ। ਆਪਾਂ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਪ੍ਰੋਵਾਈਡ ਕਰ ਦਿਆਂਗੇ। ਆ ਚੈੱਕ ਕਰੋ ਜੀ, ਜਿਵੇਂ ਕਿ ਸਾਢੇ ਪੰਜ ਮੀਟਰ ਦਾ ਕੱਟ ਹੋਊਗੀ ਇਹ ਜੀ। ਮਖਮਲ, ਮਸਲੀਨ ਤੇ ਜਰਮਨ ਸਿਲਕ ਦਾ ਇਹਦੇ ਵਿੱਚ ਫੈਬਰਿਕ ਹੋਊਗਾ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ। ਰੰਗਾਂ ਦੀ ਗੱਲ ਕਰੀਏ, ਬਹੁਤ ਸੋਹਣੇ ਸੋਹਣੇ ਰੰਗ ਨੇ ਜੀ ਇਹਦੇ ਵਿੱਚ। ਰੰਗ ਦਿਖਾ ਦੇ ਵੀ ਕੈਮਰਾ ਨੂੰ ਬੇਨਤੀ ਹੈਗੀ। ਆ ਚੈੱਕ ਕਰੋ ਜੀ, ਜਿਵੇਂ ਆਹ ਸੂਟ ਰੰਗ ਆ ਕੇ ਦੇਖੋ ਹਨਾ, ਸਾਰੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਨਵੇਂ ਨਵੇਂ ਰੰਗ ਹੋਣਗੇ। ਜਿਵੇਂ ਆਹ ਲਵੈਂਡਰ ਸ਼ੇਡ ਦੇ ਵਿੱਚ ਬਹੁਤ ਸੋਹਣਾ ਰੰਗ ਹੈਗਾ, ਆਹ ਪਾਸੇ ਰੰਗ ਵਿੱਚ ਬਹੁਤ ਸੋਹਣਾ ਰੰਗ ਹੈਗਾ। ਆ ਚੈੱਕ ਕਰੋ ਜੀ, ਘੱਟ ਰੇਟਾਂ ਦੇ ਵਿੱਚ ਆਪਣਾ ਪ੍ਰੋਵਾਈਡ ਕਰਨੇ ਜੀ। ਮਾਰਕੀਟਾਂ ਵਿੱਚ ਸੌ ਰੁਪਏ ਮੀਟਰ ਦਾ ਕੱਪੜਾ ਆਪਾਂ ਤੁਹਾਨੂੰ ਦੇ ਦਾਂਗੇ। ਕੋਲ ਸਾਢੇ ਪੰਜ ਮੀਟਰ ਕੱਟ ਤੋਂ ਲੈ ਕੇ ਸੱਤ ਮੀਟਰ ਕੱਟ ਹੋਊਗੀ, ਰੇਟ ਹੋਊਗਾ ਇਹਦੇ ਇਕੱਲਾ ਦੋ ਸੌ ਰੁਪਏ ਜੀ। ਸਟਾਕ ਆਪਣੇ ਕੋਲ ਲਿਮਟਡ ਹੈ ਜੀ, ਫੇਰ ਨਾ ਕਹੀਓ ਜੀ ਅਸੀਂ ਰਹਿ ਗਏ। ਹੁਣ ਬਸ ਤੋਂ ਬਾਅਦ ਤੁਸੀਂ ਇਹਨਾਂ ਸੂਟਾਂ ਨੂੰ ਖਰੀਦ ਸਕਦੇ ਹੋ, ਦਿੱਤੇ ਗਏ ਨੰਬਰ ਉੱਤੇ ਸੰਪਰਕ ਕਰੋ। ਆਲ ਇੰਡੀਆ, ਆਲ ਪੰਜਾਬ ਸਾਡੀ ਡਿਲੀਵਰੀ ਹੈ ਜੀ। ਅਜਿਹੀਆਂ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।